ਮੀਡੀਆ ਤੇ ਆਪਣੇ ਹਸਮੁਖ ਅੰਦਾਜ਼ ਨਾਲ ਦਿਖਣ ਵਾਲੀ ਮਸ਼ਹੂਰ ਗਾਇਕਾ Sunanda Sharma ਕਿਸ ਤੋਂ ਪਰੇਸ਼ਾਨ ਹੋ ਗਈ ਹੈ ਔਰ ਪੋਸਟ ਪਾ ਕੇ CM ਮਾਨ ਨੂੰ ਕਿਉਂ ਅਪੀਲ ਕੀਤੀ ਕਿ ਇਹ ਗੱਲ ਕਹਿ ਕੇ ਕਿ ਮੈਨੂੰ ਰੋਟੀ ਜੋਗਾ ਤਾਂ ਛੱਡ ਦਿਓ, ਮੈਂ ਹੁਣ ਤੁਹਾਡੇ ਤੋਂ ਬਹੁਤ ਪਰੇਸ਼ਾਨ ਆ ਗਈ ਹਾਂ। ਦਰਅਸਲ Sunanda Sharma ਦੇ ਵੱਲੋਂ ਇੱਕ ਪੋਸਟ ਪਾਈ ਗਈ ਔਰ ਉਸ ਪੋਸਟ 'ਚ ਉਹਨਾਂ ਨੇ ਜ਼ਿਕਰ ਕੀਤਾ ਕਿ ਕੁਝ ਕੰਪਨੀਆਂ ਇਹ ਸ਼ੋਅ ਕਰਦੀਆਂ ਨੇ ਕਿ ਮੈਨੂੰ ਬਾਉਂਡ ਕੀਤਾ ਹੋਇਆ ਹੈ, ਹਾਲਾਂਕਿ ਮੈਂ ਕਿਸੇ ਕੰਪਨੀ ਨਾਲ ਬਾਉਂਡ ਨਹੀਂ ਆ, ਮੈਂ ਇੰਡੀਵਿਜੂਅਲ ਕਲਾਕਾਰ ਹਾਂ, ਜੇ ਕਿਸੇ ਨਾਲ ਕੰਮ ਵੀ ਕਰਦੀ ਤਾਂ ਇੰਡੀਵਿਜੂਅਲ ਤੌਰ ਤੇ ਆ। ਮੈਂ ਪਿਛਲੇ 2-3 ਸਾਲਾਂ ਤੋਂ ਇਕੱਲਿਆਂ ਨਹੀਂ ਘਰ ਵੀ ਸਾਂਭਿਆ ਹੋਇਆ ਹੈ। ਜਿਸ ਤਰੀਕੇ ਦੇ ਨਾਲ ਮੈਨੂੰ ਟਾਰਗੇਟ ਕੀਤਾ ਜਾਂਦਾ ਹੈ, ਜੇ ਤੁਹਾਡੇ ਬੱਚੇ ਇਸ ਥਾਂ ਤੇ ਹੋਣ ਜਿਹੜੇ ਟਾਰਗੇਟ ਕਰ ਰਹੇ ਨੇ Sunanda Sharma ਨੂੰ, ਉਹਨਾਂ ਨੂੰ ਕਿਹਾ ਜੇ ਤੁਹਾਡੇ ਬੱਚੇ ਇਸ ਥਾਂ ਤੇ ਹੋਣ ਕਿ ਤੁਹਾਡੀ ਮਾਂ ਕੀ ਮਹਿਸੂਸ ਕਰੇਗੀ, ਤੁਸੀਂ ਇਹ ਸੋਚੋ ਕਿ ਮੇਰੀ ਮਾਂ ਕੀ ਮਹਿਸੂਸ ਰੋਜ਼ ਕਰਦੀ ਹੋਵੇਗੀ। ਤਾਂ ਇੱਕ ਨੋਟਿਸ ਦੀ ਤਸਵੀਰ ਉਹਨਾਂ ਨੇ INSTAGRAM ਤੇ ਪੋਸਟ ਕੀਤੀ, ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਮੈਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਇਹ ਗੱਲਾਂ ਉਡਾਈਆਂ ਜਾ ਰਹੀਆਂ ਨੇ ਮਾਰਕੀਟ ਦੇ ਵਿੱਚ ਕਿ ਮੈਂ ਕਿਸੇ ਕੰਪਨੀ ਦੇ ਨਾਲ ਬਾਉਂਡ ਆ। ਤਾਂ ਇੰਡਸਟਰੀ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਇਹ ਵਿਵਾਦ ਰਿਹਾ ਹੈ ਕਿ ਬਹੁਤ ਵੱਡੇ ਮਗਰਮੱਛ ਕਈ ਹੈ ਤੰਗ ਪਰੇਸ਼ਾਨ ਕਰਦੇ, ਕਈ ਕਲਾਕਾਰਾਂ ਤੇ ਤਾਂ ਇਹ ਵੀ ਇਲਜ਼ਾਮ ਲੱਗਦੇ ਰਹੇ ਨੇ ਕਿ ਫਿਲਮ ਇੰਡਸਟਰੀ ਤੇ ਸਿਰਫ ਤੇ ਸਿਰਫ ਇਹਨਾਂ ਦਾ ਰਾਜ। ਹਾਲਾਂਕਿ ਉਹਨਾਂ ਵਿਵਾਦਾਂ ਦੇ ਵਿੱਚ ਅਸੀਂ ਨਹੀਂ ਪਵਾਂਗੇ। ਸਿਰਫ ਤੇ ਸਿਰਫ Sunanda Sharma ਨੇ ਹਾਲਾਂਕਿ ਕਿਸੇ ਕੰਪਨੀ ਦਾ ਜ਼ਿਕਰ ਨਹੀਂ ਕੀਤਾ, ਕਿਸੇ ਕਲਾਕਾਰ ਦਾ ਨਾਮ ਨਹੀਂ ਲਿਆ, ਕਿਸੇ ਕੰਪਨੀ ਦੇ ਮਾਲਕ ਦਾ ਨਾਮ ਨਹੀਂ ਲਿਆ, ਸਿਰਫ ਤੇ ਸਿਰਫ ਉਹਨਾਂ ਨੇ ਇੱਕ ਹਾਲੇ ਅਪੀਲ ਕੀਤੀ ਹੈ ਕਿ ਸਬਰ ਟੁੱਟ ਚੁੱਕਿਆ ਹੈ Sunanda Sharma ਦਾ ਔਰ ਹੁਣ ਉਹਨਾਂ ਨੇ ਜਵਾਬ ਦਿੱਤਾ ਹੈ ਔਰ ਬੜੇ ਤਰੀਕੇ ਦੇ ਨਾਲ Sunanda Sharma ਨੇ ਜਵਾਬ ਦਿੱਤਾ ਹੈ ਕਿ ਸਮਝਣ ਵਾਲੇ ਸਮਝ ਜਾਣ, ਜੇ ਨਹੀਂ ਸਮਝੇ ਤਾਂ ਫਿਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ Sunanda Sharma ਉਹਨਾਂ ਦੇ ਨਾਂ ਦਾ ਜ਼ਿਕਰ ਵੀ ਕਰ ਸਕਦੇ ਆ ਕਿਹੜੀਆਂ ਕੰਪਨੀਆਂ ਨੇ, ਕਿਉਂਕਿ ਸਮਝਦਾਰ ਇਨਸਾਨ, ਕੰਮਕਾਜ ਕਰਨ ਵਾਲਾ ਇਨਸਾਨ ਜਿਸਨੇ ਮਿਹਨਤ ਨਾਲ ਰੋਟੀ ਖਾਣੀ ਹੈ, ਉਸ ਨੂੰ ਇਹ ਵੀ ਪਤਾ ਕਿ ਅਗਲੇ ਬੰਦੇ ਨੇ ਕਿਵੇਂ ਰੋਟੀ ਕਮਾਉਣੀ ਹੈ। ਤਾਂ ਇਹ Sunanda Sharma ਦੀ ਬਹੁਤ ਚੰਗੀ ਗੱਲ ਹੈ ਕਿ ਉਸਨੇ ਕਿਸੇ ਕੰਪਨੀ ਨੂੰ ਡੀਫੇਮ ਨਹੀਂ ਕੀਤਾ ਇਸ ਥਾਂ ਤੇ, ਨਹੀਂ ਤਾਂ ਬਹੁਤ ਸਾਰੀਆਂ ਕੰਪਨੀਆਂ ਦਾ ਐਵੇਂ ਹੀ ਕਰੀਅਰ ਬਰਬਾਦ ਹੋਇਆ ਜੇ ਕੋਈ ਮਸ਼ਹੂਰ ਗਾਇਕਾ ਇਸ ਤਰੀਕੇ ਦੇ ਨਾਲ ਨਾਮ ਲੈ ਦੇਵੇ। ਤਾਂ ਉਹਨਾਂ ਨੇ ਅਪੀਲ ਕੀਤੀ ਕਿ ਮੈਂ Punjab ਦਾ ਬਹੁਤ ਵੱਡਾ ਨਾਂ ਕਰਨਾ ਚਾਹੁੰਦੀ ਹਾਂ, ਤਾਂ ਮੈਨੂੰ ਇਹਨਾਂ ਚੀਜ਼ਾਂ 'ਚ ਉਲਝਾ ਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਮੈਂ ਆਪਣੇ ਪਿਤਾ ਦੀ ਮੌਤ ਦੇ ਸਦਮੇ 'ਚੋਂ ਹਾਲੇ ਤੱਕ ਨਹੀਂ ਨਿਕਲੀ ਆ, ਮੈਂ ਇਕੱਲਿਆ ਹੀ ਘਰ ਸਾਂਭਿਆ ਹੈ ਔਰ ਨਾ ਮੇਰੇ ਕੋਲ ਕੋਈ ਘਰ ਹੈ, ਮੈਨੂੰ ਰੋਟੀ ਜੋਗਾ ਤਾਂ ਛੱਡ ਦਿਓ। ਤਾਂ ਇਹਨਾਂ ਚੀਜ਼ਾਂ ਤੋਂ ਪਰੇਸ਼ਾਨ ਹੋ ਕੇ Sunanda Sharma ਨੇ ਜੋ ਪੋਸਟ ਪਾਈ ਹੈ ਉਸ ਦੀ ਅਪਡੇਟ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਔਰ ਬਹੁਤ ਚਾਹਣ ਵਾਲੇ ਨੇ Sunanda Sharma ਦੇ ਗਾਣੇ ਬਹੁਤ ਹਿੱਟ ਹੋਏ, ਬਹੁਤ ਮਸ਼ਹੂਰ ਗਾਇਕਾ ਨੇ, ਬਹੁਤ ਤਮਾਮ ਆਪਣੀ ਹਸਮੁਖ ਚਿਹਰੇ ਅੰਦਾਜ਼ ਦੇ ਨਾਲ, ਆਪਣੀਆਂ ਰੀਲਾਂ ਦੇ ਨਾਲ ਔਰ ਆਪਣੇ ਵਲੌਗਸ ਦੇ ਨਾਲ ਬਹੁਤ ਚਰਚਾ ਦੇ ਵਿੱਚ ਵੀ ਰਹਿੰਦੇ ਨੇ। ਪਰ ਹੁਣ Sunanda Sharma ਦਾ ਸਬਰ ਟੁੱਟਿਆ ਔਰ ਉਹਨਾਂ ਨੇ ਭਰੇ ਦੁੱਖ ਮਨ ਦੇ ਨਾਲ, ਬੜੇ ਦੁੱਖ ਮਨ ਦੇ ਨਾਲ ਅਪੀਲ ਕੀਤੀ ਕਿ ਹਟ ਜਾਓ ਹੁਣ, ਕਿਉਂਕਿ ਉਸਨੇ ਬਹੁਤ ਸਮਾਂ ਬਰਦਾਸ਼ਤ ਕਰ ਲਿਆ, ਉਸਨੇ ਬਹੁਤ ਲੜਾਈ ਲੜੀ ਵੀ ਹੋਵੇਗੀ ਇਸ ਪਿੱਛੇ। ਇਹ ਨਹੀਂ ਹੈ ਜਿਸ ਦਾ ਸਬਰ ਟੁੱਟਦਾ ਤਾਂ ਤੁਸੀਂ ਇਹ ਅੰਦਾਜ਼ਾ ਲਾਓ ਕਿ ਉਸਨੇ ਕਿੰਨਾ ਜ਼ੋਰ ਲਾਇਆ ਹੋਵੇਗਾ ਪਹਿਲਾਂ ਇਹਨਾਂ ਅਫਵਾਹਾਂ ਨੂੰ ਰੋਕਣ ਦੇ ਲਈ, ਪਰ ਹੁਣ ਉਹਨਾਂ ਨੇ ਸਾਰੀਆਂ ਅਫਵਾਹਾਂ ਤੇ ਵਿਰਾਮ ਲਾਇਆ। ਇਹ ਗੱਲ ਕਹੀ ਕਿ ਮੈਂ ਕਿਸੇ ਕੰਪਨੀ ਦੇ ਨਾਲ ਇੰਪਾਊਂਡ ਨਹੀਂ ਆ, ਬਾਉਂਡ ਨਹੀਂ ਆ, ਮੈਂ ਇੰਡੀਵਿਜੂਅਲ ਕਲਾਕਾਰ ਆ, ਮੈਂ ਇੰਡੀਵਿਜੂਅਲ ਤੌਰ ਤੇ ਕੰਮ ਕਰਦੀ ਆ, ਮੈਨੂੰ ਰੋਟੀ ਜੋਗਾ ਛੱਡ ਦਿੱਤਾ ਜਾਵੇ। ਯਾਨੀ ਕਿ ਉਹਨਾਂ ਦਾ ਸਿੱਧੇ ਤੌਰ ਤੇ ਕਹਿਣਾ ਉਹਨਾਂ ਦੇ ਕੰਮਕਾਜ ਤੇ ਪ੍ਰਭਾਵਿਤ ਹੁੰਦਾ। ਜਦੋਂ ਕਿਸੇ ਕੰਪਨੀ ਨਾਲ Sunanda Sharma ਨੇ ਕੰਮ ਕਰ ਲਿਆ ਤਾਂ ਉਹ ਕੰਪਨੀ ਇਹ ਅਫਵਾਹਾਂ ਦੂਸਰੀ ਕੰਪਨੀਆਂ 'ਚ ਉਡਾ ਦਿੰਦੀ ਹੈ ਕਿ ਇਹ ਸਾਡੇ ਨਾਲ ਬਾਉਂਡ ਹੈ, ਜਿਸ ਕਰਕੇ ਕੋਈ ਹੋਰ ਕੰਪਨੀ Sunanda Sharma ਨੂੰ ਅਪਰੋਚ ਨਹੀਂ ਕਰ ਰਹੀ ਹੋਵੇਗੀ। ਤਾਂ ਉਹਨਾਂ ਕੰਪਨੀਆਂ ਨੂੰ ਹੁਣ Sunanda Sharma ਨੇ ਸੁਣਾ ਦਿੱਤਾ ਹੈ ਕਿ ਤੁਸੀਂ ਅਜਿਹਾ ਬਿਲਕੁਲ ਨਾ ਕਰੋ, ਮੇਰੇ ਕੰਮਕਾਜ ਨੂੰ ਠੋਕਰ ਵੱਜਦੀ ਆ, ਮੇਰੇ ਕੋਲ ਤਾਂ ਆਪਣਾ ਘਰ ਵੀ ਨਹੀਂ ਹੈ। ਤਾਂ ਅਜਿਹੀਆਂ ਚੀਜ਼ਾਂ ਦਾ ਜ਼ਿਕਰ Sunanda Sharma ਨੇ ਕੀਤਾ ਔਰ ਅਪੀਲ ਕੀਤੀ ਹੈ। ਤਾਂ ਕੀ ਹੁਣ ਕਾਰਵਾਈ ਹੋ ਸਕਦੀ ਹੈ ਉਹਨਾਂ ਤੇ? ਉਹਨਾਂ ਬਾਬਤ ਸ਼ਿਕਾਇਤ Sunanda Sharma ਤੋਂ ਲਈ ਜਾ ਸਕਦੀ ਹੈ, ਨਾਮ ਲਏ ਜਾ ਸਕਦੇ ਨੇ, ਕੋਈ ਸਬੂਤ ਲਏ ਜਾ ਸਕਦੇ ਨੇ ਕਿ ਕੌਣ ਨੇ ਉਹ ਕੰਪਨੀ ਵਾਲੇ ਜਿਹੜੇ Sunanda Sharma ਨੂੰ ਇਸ ਤਰੀਕੇ ਦੇ ਨਾਲ ਟਾਰਗੇਟ ਕਰ ਰਹੇ ਨੇ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਚਾਹਣ ਵਾਲੇ Sunanda Sharma ਦੇ ਇਹ ਖਬਰ ਦੇਖ ਕੇ ਬਹੁਤ ਉਹਨਾਂ ਦਾ ਦੁੱਖ ਵੀ ਲੱਗਿਆ ਹੋਣਾ। ਤਾਂ ਖਬਰ ਵਿਸਤਾਰ ਦੇ ਵਿੱਚ ਸਮਝਾ ਦਈਏ ਕਿ ਇਹ ਸਾਰਾ ਮਸਲਾ ਹੈ, ਤੰਗ ਪਰੇਸ਼ਾਨੀ ਦਾ ਮਸਲਾ, ਇਸੇ ਕਰਕੇ ਉਹਨਾਂ ਨੇ ਇਹ ਕਦਮ ਚੁੱਕਿਆ।